ਬਜ਼ੁਰਗ ਐਨਆਰਆਈ ਔਰਤ ਜੁਗਿੰਦਰ ਕੌਰ ਸੰਧੂ 22 ਸਾਲਾਂ ਤੋਂ ਇਨਸਾਫ ਲਈ ਦਫ਼ਤਰਾਂ ਦੇ ਗੇੜੇ ਘਟ ਰਹੀ ਹੈ ਪਰ ਉਹਨਾਂ ਲਈ ਇਨਸਾਫ ਅਜੇ ਵੀ ਕੋਹਾਂ ਦੂਰ ਹੈ ਜਿਸ ਕਾਰਨ ਉਹ 15 ਅਗਸਤ ਨੂੰ ਕਾਲੇ ਦਿਹਾੜੇ ਦੇ ਤੌਰ ਤੇ ਮਨਾਉਣਗੇ ਕੀ ਹੈ ਉਹਨਾਂ ਦੀ ਦਰਦਪਰੀ ਦਾਸਤਾਨ ਤੁਸੀਂ ਇੱਕੋ ਦਹੀ ਸੁਣ ਲਵੋ 2 ਸਾਲ ਤੋਂ ਮੋਟਿਆ ਜਿਹੜਾ ਐਸੀਬੀਸੀ ਮਾਪ ਪੰਚੇਤ ਦਾ ਪੰਜਾਬ ਦੇ ਚੱਲ ਰਿਹਾ ਮਹੀ ਦੇ ਸર્ટਿਫਿਕੇਟਾਂ ਨੂੰ ਲੈ ਕੇ ਜਿੱਥੇ ਹਰ ਰੋਜ਼ ਸਪੀਡ ਤੋਂ ਲੋਕ ਚਾਹ ਮਹਿਲਾਵਾਂ ਹੋਣ ਇਹ ਜਨਸੋਨੀ ਯੂਪਰੀ ਬੱਚਿਆਂ ਦੇ ਇੱਥੇ ਤੱਕ ਦੇ ਬੱਚਿਆਂ ਦੇ ਜਿਹੜਾ ਕੋਈ ਜ਼ਬਰ ਜਨਾਬ ਦੇ ਕੇਸ ਹੈ ਕੋ ਹੋ ਰੱਖਿਆ ਹੁਣ ਅੱਜ ਉਸੇ ਲੜੀ ਚ ਬੀਬੀ ਜਗਿੰਦਰ ਕੌਰ ਸੰਧੂ ਜੀ ਸਾਡੇ ਕੋਲ ਬੈਠੇ ਨੇ ਤੇ 75 ਸਾਲਾ ਉਮਰੇ ਇਹਨਾਂ ਦੀ ਖਤਰ 75 ਸਾਲ ਦੀ ਉਮਰ ਹੈ ਜੀ ਐਨ ਆਰ ਆਈ ਫਰਾਂਸ ਤੋਂ ਆਕੇ ਨੇ ਤੇ ਲੁਧਿਆਣਾ ਲੁਧਿਆਣੇ ਤੋਂ ਕੋਠੀਆਂ ਤੇ ਨਜਾਇਜ਼ ਕਬਜ਼ੇ ਹੁੰਦੇ ਨੇ ਪਲਾਟਾਂ ਦੇ ਕਬਜ਼ੇ ਹੁੰਦੇ ਉਸ ਪਲਾਟਾਂ ਨੂੰ ਛੁਡਾਣ ਦਾ ਵਾਸਤੇ ਬੀਬੀ ਨੇ 21 ਸਾਲ ਦੀ ਬਹੁਤ ਲੰਮੀ ਜਿਹੜੀ ਲੜਾਈ ਲੜ ਰਹੇ ਹਲੇ ਵੀ ਲੜੇ ਰਹੇ ਨੇ ਤੇ ਕਈ ਵਾਰੀ ਇਹਨਾਂ ਨੂੰ ਥਾਣੇ 'ਚ ਜਾਣਾ ਪਿਆ ਪਰਚੇ ਦਰਜ ਹੋਏ ਜੇ ਕੋਈ ਆਪਣੀ ਆਵਾਜ਼ ਬੁਲੰਦ ਕਰਦਾ ਸਰਕਾਰਾਂ ਚੇਂਜ ਹੋਈਆਂ ਅਕਾਲੀ ਦਲ ਆ ਗਿਆ ਕਾਂਗਰਸ ਬਦਲ ਗਈ ਕਾਂਗਰਸ ਬਦਲੀ ਤਾਂ ਆਮ ਆਦਮੀ ਪਾਰਟੀ ਆ ਗਈ ਪਰ ਕੰਮ ਉਥੇ ਦਾ ਉਥੇ ਖੜਿਆ ਕਾਰਵਾਈ ਜਿਹੜੇ ਦੋਸ਼ੀ ਨੇ ਚੋਰ ਨੇ ਚਾਹੇ ਪੁਲਿਸ ਅਫਸਰ ਨੇ ਜਾਂ ਕੋਈ ਆਮ ਵਿਅਕਤੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਉਥੇ ਪ੍ਰੋਮੋਸ਼ਨ ਆਉਂਦੀਆਂ ਉਹਨਾਂ ਲੋਕਾਂ ਨੂੰ ਇਹ ਕਰ ਤੁਹਾਨੂੰ ਦਿਖਾ ਦਈਏ ਜਿਵੇਂ ਵੀ ਵੀ ਲੜਾਈ ਲੜ ਰਹੀ ਹੈ ਇੱਥੇ ਤੱਕ ਇੱਕ ਡੀਐਸਪੀ ਨੇ ਆਪਣਾ ਝਾਲੀ ਬਿਆਨ ਬਣਾ ਕੇ ਬੀਬੀ ਦੇ ਦਾ ਆਪਣਾ ਬਿਆਨ ਬਣਾ ਕੇ ਬੀਬੀ ਦੇ ਆਪੇ ਸਾਈਨ ਕਰਤੇ ਜਿਸ ਦੀ 156 ਤੰਨੇ ਚ ਪ੍ਰਾਈਵੇਟ ਕੰਪਲੇਟ ਪਾਣੀ ਪਈ ਲੁਧਿਆਣਾ ਕੋਟ ਚ ਉਥੋਂ ਸੰਮਨ ਹੁੰਦੇ ਪੀਐਸਪੀ ਪੇਸ਼ ਨਹੀਂ ਹੁੰਦਾ ਉਹਨੂੰ ਜੁਰਮਾਨਾ ਹੁੰਦਾ ਹੈ ਅਜਰ ਨਹੀਂ ਹੁੰਦਾ ਅਰੈਸਟ ਬਰੰਡ ਹੁੰਦੇ ਫੇਰ ਨਹੀਂ ਆਉਂਦਾ ਤੇ ਸੀਪੀ ਨੂੰ ਜਿਹੜਾ ਲੁਧਿਆਣਾ ਉਹਨਾਂ ਨੂੰ ਨੋਟਿਸ ਹੋਇਆ ਵੀ ਇਹਦਾ ਰਿਕਾਰਡ ਪੇਸ਼ ਕਰੋ ਤੇ ਇਹਨੂੰ ਰੱਖ ਕੇ ਪੇਸ਼ ਕਰੋ ਹੱਸੋਣੀ ਗੱਲ ਜਦ ਹੋ ਗਈ ਜਦ ਸੀਪੀ ਲੁਧਿਆਣਾ ਨਾਲ ਕਹਿੰਦਾ ਵੀ ਇਹ ਡੀਐਸਪੀ ਦਾ ਰਿਕਾਰਡ ਕੋਈ ਨਹੀਂ ਜਿਹੜਾ ਆਨ ਡਿਊਟੀ ਪੀਐਸਪੀ ਹੈ ਪੰਜਾਬ ਪੁਲਿਸ ਦਾ ਡੀਐਸਪੀ ਹੈ ਉਹਨੇ ਉਹਦਾ ਕੋਈ ਰਿਕਾਰਡ ਨਹੀਂ ਕਹਿੰਦੇ ਮਹਿਕਮੇ ਕੋਲੇ ਪਹਿਲਾਂ ਵੀ ਜਿਹੜੇ ਕਾਰਨਾਮੇ ਆ ਹੁਣ ਅਸੀਂ ਲੈਟ ਤੇ ਕਰਾਏ ਆ ਆ ਪਹਿਲਾ ਕਾਰਨਾਮਾ ਹੈ ਜੀਰਖਪੁਰ ਦੇ ਡੇਰਾ ਬਸੀ ਦੇ ਜਿਹੜੇ ਪਹਿਲੇ ਕਾਰਨਾਮੇ ਉਹ ਡੀਐਸਪੀ ਦੇ ਹੌਲੀ ਹੌਲੀ ਸਾਹਮਣੇ ਆਨੇ ਸ਼ੁਰੂ ਹੋ ਗਏ ਤੇ ਹੁਣ ਵੀ ਬੀਬੀ ਬਹੁਤ ਲੰਬੇ ਸਮੇਂ ਦੀ ਲੜਾਈ ਲੜ ਰਹੀ ਹੈ ਅੱਜ ਵੀ ਕੋਕੀ ਹੈ ਜਿਹੜੀ ਉਹ ਕਬਜ਼ਾ ਦੀ ਨਹੀਂ ਛੱਡਦਾ ਨਾ ਵੇਚਦੀ ਤੇ ਪਲਾਟ ਬਹੁਤ ਔਖੇ ਚੜਾਏ ਤੇ ਬਹੁਤ ਲੰਮਾ ਸੰਘਰਸ਼ ਕਰ ਰਹੇ ਨੇ ਤੇ ਅਸੀਂ ਵੀ ਮੋਰਚੇ ਆਗੂ ਸਾਰੇ ਸਾਥੀ ਪਿਛਲੇ ਲੰਬੇ ਸਮੇਂ ਤੋਂ ਬੀਬੀ ਦਾ ਬਹੁਤ ਵੱਡਾ ਜਿਹੜਾ ਸਹਿਯੋਗ ਦੇ ਰਹੇ ਨੇ ਤਾਂ ਕਿ ਸਾ ਪਰ ਤੁਹਾਡਾ ਸਹਿਯੋਗ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਹਿਯੋਗ ਦੇ ਰਹੇ ਨੇ ਤੇ ਤੁਹਾਡਾ ਸਹਿਯੋਗ ਨਾਲ ਇਹ ਵੀ ਵੀ ਲੜਾਈ ਲੜਦੀ ਜਾ ਰਹੀ ਹੈ ਹੁਣ ਜਿਹੜਾ ਇਹ ਐਨ ਆਰ ਆਈ ਵਿੰਗ ਦੀ ਗੱਲ ਕਰ ਲਈਏ ਫੇਰ ਸਤ ਮੁਹਾਲੀ ਦੇ ਐਨ ਆਰ ਆਈ ਵਿੰਗ ਹੈ ਐਨ ਆਰ ਆਈ ਵਿੰਗ ਕੋਲ ਮੈਂ ਕਹਿੰਦਾ ਲੱਖਾਂ ਗਿੜੇ ਇਹਨਾਂ ਦੇ ਹੋਗੇ ਹੋਣੇ ਇਹ ਸਿਰਫ ਤਾਂ ਸਿਰਫ ਟਿੱਕਾ ਆਤੀ ਸਭ ਤੋਂ ਹੋ ਰਿਹਾ ਅੱਛਾ ਜਿਹੜੇ ਐਨ ਆਰ ਆਈ ਵਿੰਗ 'ਚ ਬੰਦੇ ਬੈਠੇ ਆ ਉਹਨਾਂ ਦੇ ਖਿਲਾਫ ਇਹਨਾਂ ਦੇ ਦੋਸ਼ ਹੈ ਉਹ ਬੰਦੇ ਨੇ ਇਨਵੈਸਟੀਗੇਸ਼ਨਾਂ ਕਰੀਆਂ ਸਾਰਾ ਕੁਝ ਕਰਿਆ ਉਹਨਾਂ ਨੇ ਤਾਂ ਕੰਮ ਖਰਾਬ ਕਰਿਆ ਉਹ ਫੇਰ ਇਨਕੁਆਰੀ ਕਰਨ ਬੀਜੀਪੀਐਡੀ ਮੈਂ ਕਾਲੀ ਆਜ਼ਾਦੀ ਐਨ ਆਰ ਆਈ ਵਿੰਗ ਦੇ ਸਾਹਮਣੇ ਮਨਾਵਾਂਗੀ 15 ਅਕਤੂਬਰ ਤੇ ਤੁਹਾਡੇ ਰਾਹੀਂ ਇਹ ਗੱਲ ਕਰਨਾ ਚਾਹੁੰਦੇ ਆਂ ਵੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਡੀ ਜੀ ਪੀ ਸਾਹਿਬ ਇਹ ਲੋਕ 20 ਸਾਲ ਤੋਂ ਆਪਣੀ ਜ਼ਿੰਦਗੀ ਖਰਾਬ ਕਰ ਗਈ ਕਿਹੜਾ ਐਨ ਆਰ ਆਈ ਇੱਥੇ ਆ ਕੇ ਕੰਮ ਕਰੂਗਾ ਕਿਹੜਾ ਬਿਜ਼ਨਸ ਕਰੂਗਾ ਇਹ ਤਾਂ ਕਹਿੰਦੇ ਸੀ ਵੀ ਐਨ ਆਰ ਆਈ ਆ ਕੇ ਇੱਥੇ ਨੌਕਰੀਆਂ ਮੰਗਣਗੇ ਬਾਹਰ ਤੋਂ ਆਣਗੇ ਪਰ ਇੱਥੇ ਐਨ ਆਰ ਆਈ ਪੰਜਾਬੀ ਦੁਖੀ ਹੋਏ ਪਏ ਨੇ ਜਿਨ੍ਹਾਂ ਨੇ ਪ੍ਰਾਪਰਟੀ ਬਣਾਈ ਸੀ ਉਹ ਵੀ ਲੋਕਾਂ ਦੀ ਧੱਬੀ ਗਈ ਖੋਈ ਗਈ ਕਿਸੇ ਵੀ ਪਾਸੇ ਕੋਈ ਸੁਣਾਈ ਨਹੀਂ ਤੇ ਇਸੇ ਲੜੀ ਦਾ ਜੀ ਬੀ ਜਿੰਦਗੀ ਤੋਂ ਤੋੜ ਦੋਨ ਆਪ ਖੁਦ ਆਪਣੀ ਮੱਢੀ ਕੀਤੀ ਬਸ ਮਰਿੰਦਰ ਜਦੋਂ ਤਾਲੀਵਾਲ ਦੀ ਸੀਗੇ ਐਨਆਰਆਈ ਮინისტრਰ ਐਨਆਰਆਈ ਬੀਕੀ ਉਹਨਾਂ ਲਈ ਐਨਆਰਆਈ ਦੀ ਮੂ ਪ੍ਰੋਬਲਮ ਹੁੰਦੀ ਕਿਤੇ ਮੈਂ ਤੁਸੀ ਕੋਚ ਨਹੀਂ ਕੀਤਾ ਉਹਨਾਂ ਕੋਲ ਜਾ ਕੇ ਸਾਰਾ ਕੁਝ ਕਿਹਾ ਉਹਨਾਂ ਨੇ ਕਿਹਾ ਜੀ ਮੈਂ ਫੋਨ ਕਰਤਾ ਬੁਲਾਇਆ ਉਹ ਤੁਹਾਨੂੰ ਸਾਰਾ ਦੱਸਣਗੇ ਲੁਧਿਆਣਾ ਮੀਟਿੰਗ ਹੋਈ ਸੀ ਉੱਥੇ ਬਹੁਤ ਸਾਰੇ ਐਨਆਰਆਈ ਇਕੱਠੇ ਹੋਏ ਤੇ ਪਰ ਉਹ ਸਾਰੇ ਇੱਕ ਆਪ ਹੀ ਸਾਫਤ ਹੋਇਆ ਹਾਥੀ ਖਾਣ ਦੇ ਦੰਦ ਹੋਰ ਦੇ ਦਿਖਾਉਂਦੇ ਉਹ ਧਾਰੀ ਵਾਲੇ ਦੇ ਕੰਮ ਵਾਲੇ ਆਇਆ ਜੀ ਜਿਹੜਾ ਜਿਹੜੇ ਲੋਕ ਲੋਕ ਨਹੀਂ ਗੋਠੀਆਂ ਆ ਉਹਦੇ ਚ ਖੱਟਾ ਕਰਦੇ ਜਦੋਂ ਇਹਨੇ ਗੁੰਡੇਵਾੜ ਦੇ ਚ ਸਾਡੇ ਹੈਸ਼ੀ ਕੋਠੀ ਦੇ ਵਿੱਚ ਤਕਲੀਫ ਹੋਈ ਔਰ ਇਹ ਐਸਐਚਓ ਡਾ ਐਸਐਸਪੋਰਟਰ ਹੈ ਮੇਨ سپورਟਰ ਹੈ ਦਾ ਐਡੀਜੀਪੀ ਕ੍ਰਾਈਮ ਉਹਨਾਂ ਦੇ ਨਾਲ ਚ ਨਹੀਂ ਸਾਨੂੰ ਪਤਾ ਸੀ ਨਹੀਂ ਅਸੀਂ ਕੁਝ ਜਾਣਦੇ ਸੀ ਲੜਦੇ ਰਹੇ ਜੀ ਇਹਨਾਂ ਨੇ ਮੈਨੂੰ ਮੇਰੇ ਘਰ ਦੇ ট্রাক ਪਾਸਰ ਬਣਾ ਕੇ ਐਡੀਜੀਪੀ ਕ੍ਰਾਈਮ ਕਹਿੰਦਾ ਭਾਵੇਂ ਮਾਲਕ ਮਕਾਨ ਹੈ ਇਹਨੂੰ ਜੇਲ੍ਹ ਚ ਬੰਦ ਕਰੋ ਗੁੰਡੇ ਨਾ ਘੱਡਿਓ ਅੱਗੇ ਤੁਸੀਂ ਦੇਖ ਲਓ ਵੀ ਅਸੀਂ ਕਿੱਥੋਂ ਜਸਟਿਸ ਭਾਣਾਂਗੇ

ਫਿਰ ਸਾਨੂੰ ਜਰਤਾ ਲੱਗਾ ਕਿ क्राइम ਜਿੰਨਾ ਵੀ ਹੁੰਦਾ ਸਾਰਾ ਐਡੀਜੀਪੀ क्राइम ਜਾਂ ਹੁੰਦਾ ਕਿਉਂਕਿ ਸਾਡੇ ਕੋਲ ਕੁਝ ਡਾਕੂਮੈਂਟਸ ਆ ਗਏ ਜਿਹੜੇ ਉਹਨੇ ਹੁਕਮ ਦਿੱਤੀ ਉਸੇ ਗੱਲ ਦਾ ਦੇਖੋ ਕਿਡਨੈਪਿੰਗ ਇੱਕ ਬੜਾ ਹੀਨੀਅਰਸ क्राइम ਹੈ ਇਹਨਾਂ ਨੇ ਕਿਡਨੇਪਰ ਸਾਡੇ ਸਰਬਜੀਤ ਸਿੰਘ ਉਹ 12 ਬੰਦਿਆਂ ਦੀ ਇਸ ਬੰਦੇ ਤੇ ਐਫਆਈਆਰ ਦਰਜ ਹੋਈ ਉਹਨੂੰ ਕਹਿੰਦਾ ਜੀ ਮੈਨੂੰ ਕਿਡਨੈਪ ਕਰਕੇ ਲੈ ਗਏ ਸਾਹਨੇ ਵਾਲ ਲੈ ਗਏ ਉੱਥੇ ਪਰਚਾ ਦਰਜ ਹੋ ਗਿਆ ਉਸ ਤੋਂ ਬਾਅਦ ਮੈਨੂੰ ਗਿੰਦੇ ਕਿ ਮੈਂ ਇਹਨੂੰ ਕਿਡਨੇਪ ਕਰ ਲਿਆ ਇਸੋ ਸ਼ੇਮਪੂਲ ਤੁਹਾਡਾ ਪੁਲਿਸ ਕੰਨੀ ਨੋ ਕਿ ਟੂਰ ਬੋਲਦਾ ਉਹਨੇ ਕੈਨਸਲ ਕਰ ਦਿੱਤੀ ਐਡੀਜੀਪੀ ਗ੍ਰੈਂਡ ਜੀ ਨੂੰ ਉਹਨੂੰ ਕਰਦੇ ਕੰਨਾ ਜੀ ਇਹ ਬੰਦਾ ਸਹੀ ਹੈ ਅਗਰ ਉਹ ਬੰਦਾ ਮੈਂ ਕਿਉਂਕਿ ਜਿਹਨੂੰ ਕਿਡਨੈਪ ਕਰੂੰਗੀ ਇਹ ਲੋਕ ਲੋਕਾਂ ਦੇ ਕਬਜ਼ੇ ਕਰਦੇ ਆ ਨਾਲੇ ਸਾਹਿਬ ਮੈਂ ਕੰਨੀ ਨਹੀਂ ਆ ਜਿਸਨੇ ਅਸੀਂ ਇਹ ਆਈ ਜੀ ਸਾਹਿਬ ਪਿੱਛੇ ਆਇਆ ਕਿਸੇ ਸੈਂਤੀ ਬੰਦੇ ਪਿੱਛੇ ਆਇਆ ਉਸ ਤੋਂ ਬਾਅਦ 77 ਬੰਦੇ ਇਕੱਠੇ ਹੋ ਗਏ ਕੋਸ਼ਿਸ਼ ਦੇ ਕੋਈ ਜਿਹੜੇ ਲੁਕੀ ਹੋਈਏ ਨਾ ਲੇਕਿਨ ਐਡੀਜੀ ਵੀ ਕ੍ਰਾਈਮ ਲੇਕ ਫਾਟ ਜੀ ਜਨਾਨੀ ਖੜੀ ਕਰਕੇ ਉਹਦਾ ਫਾਟ ਜੀ ਐਡਰੈਸ ਪਾ ਕੇ ਵੱਡ ਰੇਂਜ ਤੇ ਲੈ ਗਿਆ ਲੁਧਿਆਣਾ ਪੁਲਿਸ ਨੇ ਫਾਈਲਾਂ ਨਹੀਂ ਦਿੱਤੀਆਂ ਬਿਨਾ ਫਾਈਲਾਂ ਕੋਈ ਚੱਕ ਲਿਆ ਆ ਆਰਡਰ ਦੇ ਕੇ ਵੀ ਨਹੀਂ ਉਹ ਬੰਦਾ નિર્ਦੋਸ਼ ਕਰ ਦੋ ਠੀਕ ਹੈ ਕਰੋਨੇ ਦੋਸ਼ ਇਹਨਾਂ ਲੋਕਾਂ ਨੂੰ ਹੁਣ ਸਰ ਜੀ ਮੈਂ ਲੌਂਗ ਰੰਡ ਤੇ ਨਹੀਂ ਜਾਣਾ ਮੈਂ ਇਹਨਾਂ ਨੂੰ ਸਭ ਨੂੰ ਦੇਖ ਲਿਆ ਉਹਨਾਂ ਡੀਜੀਪੀ ਸਭ ਨੂੰ ਆਏ ਆ ਤੇ ਉਹਨਾਂ ਨੂੰ ਵੀ ਰਿਕੁਐਸਟ ਕਰ ਦਿੱਤੀ ਆ ਉਹਨਾਂ ਨੇ ਅੱਗੇ ਰਾਏ ਸਾਹਿਬ ਨੂੰ ਕਿਹਾ ਉਹ ਵੀ ਡੀਜੀਪੀ ਆ ਉਹਨਾਂ ਨੇ ਅੱਗੇ ਇੱਥੇ ਕੋਈ ਡੀਆਈਜੀ ਸੰਧੂ ਸਾਹਿਬ ਆ ਉਹਨਾਂ ਨੇ ਕਿਹਾ ਹੁਣ ਸਰ 24 ਸੱਤ ਦੇ ਆਰਡਰ ਹੋਏ ਹੋ ਮੇਰੀ ਤਾਂ ਕੋਈ ਇਨਕੁਆਰੀ ਨਹੀਂ ਮੇਰੀਆਂ ਤਾਂ ਇਨਕੁਆਰੀਆਂ ਜਿਹੜੀਆਂ ਉਹ ਸਾਰੀਆਂ ਲੀਗਲ ਹੋ ਚੁੱਕੀਆਂ ਆ ਕੌਣ ਦੋਸ਼ ਹੈ ਹੁਣ ਇਹਨਾਂ ਨੂੰ ਇਹ ਗਿਆ ਭਾਈ ਜਿਹੜਾ ਤੁਸੀਂ ਮੇਰਾ ਸਮਾਨ ਜਿਹੜਾ ਐਸਐਚਓ ਨੇ ਮੇਰੇ ਦਲ ਤੋਂ ਲਾਇਆ ਸੋਨਾ ਜਦ ਮੈਂ ਕੋਠੀ ਵੇਚੀ ਮੇਰੀ ਗੱਡੀ ਚੋਰੀ ਕੀ ਉਹ ਤਾਂ ਦੇਦੋ ਨਾ ਤੁਸੀਂ ਉਹਦੇ ਤੇ ਪਰਚਾ ਦਰਜ ਹੋਇਆ ਉਹਦੇ ਕੋਲੋਂ ਬਰਾਮਦਗੀ ਕਿਉਂ ਨਹੀਂ ਕੀਤੀ ਕਿਉਂ ਸਾਡੇ ਨਾਲ ਕਿਉਂ ਤੱਕਾ ਹੁੰਦਾ ਮਾਲਕ ਨੂੰ ਮਕਾਨ ਨੂੰ ਜੇਲ੍ਹ ਚ ਬੰਦ ਕਰ ਗੋਏ ਅਸੀਂ ਰੀਅਲ ਓਨਰ ਐ ਥੋੜਾ ਚੋਰਾਂ ਨੂੰ ਜੇਲ੍ਹ ਚ ਬੰਦ ਕਰਨਾ ਨਾ ਕਿ ਮਾਲਕ ਨੂੰ ਕਰਨਾ ਜੋ ਇਹਨਾਂ ਨੇ ਜਿੰਨੀ ਗੁੰਡਾਗਰਦੀ ਕੀਤੀ ਹੋਈ ਆ ਫਿਰ ਸਰ ਇਹਨਾਂ ਨੇ ਕਦੀ ਵੀ ਉਹ ਮਨਾਤ ਡੀਜੀਪੀ ਸਾਹਿਬ ਨੇ ਵਾਅਦਾ ਲਸ ਕਰਤੀ ਵੀ ਤੁਸੀਂ ਗੱਲ ਤੋਂ ਮੈਂ ਵੈਰੀਫਾਈ ਕਰੂੰਗਾ ਕਿ ਤੱਕਾ ਦੇ ਨਹੀਂ ਦੇਖੋ ਇਹ ਸ਼ਿਵਰ ਮੇਰਾ ਮਰਡਰ ਕਰਨ ਦੀ ਕੋਸ਼ਿਸ਼ ਕਰ ਦਿੱਤੀ ਆ ਕਿ ਅਨਨੋਨ ਜਗ੍ਹਾ ਲੈ ਜਾ ਕੇ ਮਰਡਰ ਕਰ ਦੇ ਹੁਣ ਇਹਨਾਂ ਨੂੰ ਮੈਂ ਇਹ ਕਹਿਣਾ ਜਿਹੜਾ ਬੈਠਾ ਹੈ ਹੈੱਡਕੁਆਟਰ ਅੰਡੀਗੜ ਕਿ ਅਨਨੋਨ ਜੋ ਮਰਡਰ ਕਰਨਾ ਤੁਸੀਂ ਸਾਹਮਣੇ ਕਰੋ ਨਾ ਤਾਂ ਕਿ ਦੁਨੀਆ ਵੀ ਦੇਖੇ ਕਿ ਤੁਹਾਡੀਆਂ ਕਤੂਤਾਂ ਕਿੰਨੀਆਂ ਕਾਲੀਆਂ ਅਸੀਂ ਕਾਹਦੀਆਂ ਆਜ਼ਾਦੀਆਂ ਮਨਾ ਰਹੇ ਜੀ 15 ਅਗਸਤਾਂ ਗਿਆਂ 26 ਜਨਵਰੀ ਆ ਗਈ 15 ਕਿੱਥੇ ਆ ਗਿਆ ਬਾਏ ਸਾਲ ਚ ਮੈਨੂੰ ਇੱਕ ਵਾਰ ਵੀ ਨਹੀਂ ਦਿਖਿਆ ਕਿ 15 ਅਗਸਤ ਆ ਗਿਆ ਜਾਂ 26 ਜਨਵਰੀਆ ਤੁਹਾਡੇ ਜਿਹੜਾ ਘਰ ਤੇ ਕਬਜ਼ਾ ਹੋਇਆ ਸੀ ਨਾ ਤਾਲਾ ਤੋੜ ਕੇ ਕਬਜ਼ਾ ਕੀਤਾ ਕਿ ਤੁਹਾਡੇ ਘਰ ਤੇ ਕਬਜ਼ਾ ਹੋਇਆ ਤਾਲਾ ਤੋੜ ਕੇ ਕਬਜ਼ਾ ਕੀਤਾ ਸੀ ਨਾ ਕਿ ਗੱਡੀਆਂ ਖੜੀਆਂ ਸੀ ਉੱਥੇ ਤਿੰਨ ਮੰਜ਼ਲ ਦੀ ਕੋਠੀ ਆ ਉੱਥੇ ਕਿਰਾਏਦਾਰ ਸੀ ਨੌਕਰ ਸੀ ਡਰਾਈਵਰ ਸੀ ਕੋਠਣਾ ਬੰਦ ਕਰ ਸੀ ਤੇ ਤੱਕੇ ਨੰਤਰ ਬੜੇ ਹਾਂਜੀ ਮੈਂ ਜਦੋਂ ਆਈ ਮੈਂ ਇਸੇ ਚੋ ਇਹ ਯਾਰ ਜਿਹੜਾ ਆ ਹਾਂ ਇਹ ਨਾਮ ਕੀ ਜਿਹੜਾ ਕਬਜ਼ਾ ਕੀਤਾ ਜੀਸ਼ ਕੁਮਾਰ ਜਿਹੜਾ ਕਬਜ਼ਾ ਕੀਤਾ ਆਏ ਅਜ ਅਸਵਿੰਦਰ ਜੱਸੀ ਇਹ ਉੱਤੇ ਲੁਧਿਆਣੇ ਦੇ ਨੇ ਲੁਧਿਆਣੇ ਦਾ ਸਰ ਜੀ ਇਹ ਜੱਜ ਸਾਹਿਬ ਨੂੰ ਕਹਿੰਦਾ ਜੱਜ ਸਾਹਿਬ ਨੂੰ ਮੈਨੂੰ ਨਹੀਂ ਕਹਿੰਦਾ ਮੈਂ ਸ਼ਹਿਰ ਦੇ ਵਿੱਚ ਗੁੰਡੇ ਵਾਲੇ ਹੋਇਆ ਜੇ ਤੂੰ ਜਿਹੜਾ ਇਹਨਾਂ ਨੇ ਫਰਜੀ ਆ ਮੋਹਨ ਲਾਲ ਨੇ ਤਾਂ ਇਹ ਨਹੀਂ ਰਲਕੇ ਫਰਜੀ ਪੱਤਾ ਮੇਰੇ ਤੇ ਦਰਜ ਕੀਤਾ ਸੀ ਕਹਿੰਦਾ ਜੀ ਇਹਨੂੰ ਬਰੀ ਕੀਤਾ ਮੈਂ ਤੈਨੂੰ ਸੋਧਦੂ ਜੱਜ ਸਾਹਿਬ ਸੋ ਉਹਨਾਂ ਨੇ ਲਿਖਤੀ ਰੂਪ ਦੇ ਵਿੱਚ ਸੈਸ਼ਨ ਨੂੰ ਦਿੱਤਾ ਕਿ ਇਹ ਬੰਦਨਾਮਣ ਤੋਂ ਕੀ ਦੇ ਕੇ ਗਿਆ ਸੋ ਜਿਹੜੇ ਉਹਨਾਂ ਦਾ ਹਾਈ ਕੋਰਟ ਨੂੰ ਮੰਨਦੇ ਸੈਸ਼ਨ ਨੂੰ ਮੰਨਦੇ ਕਿ ਬੰਦਨਾਮਣ ਤੋਂ ਕੋਈ ਵੀ ਪ੍ਰਾਪਰਟੀ ਵੇਚਣੀ ਹੈ ਜੀ ਸਾਰੀ ਹੋਰ ਵੀ ਕਬਜ਼ੇ ਨਹੀ ਜੀ ਇੱਕ ਕੋਠੀ ਰਹਿ ਗਈ ਇੱਕ ਰਹਿ ਗਈ ਹਾਂ ਜੀ ਉਹ ਇੰਨੇ ਠਾਣੇਦਾਰ ਨੇ ਮੈਨੂੰ ਜੇਲ੍ਹ ਵਿੱਚ ਬੰਦ ਕਰਕੇ ਵੇਚ ਦਿੱਤੀ ਪੂਰਾ ਸਾਇਕਿਕ ਹੋ ਗਿਆ ਬੇਚ

ਉਨੇ ਮੈਨੂੰ ਪੰਜ ਚੀ ਸਾਰਾ ਗੋਲਮਾਲ ਹੁੰਦਾ ਰਿਹਾ ਚੇਂਜ ਦਾ ਫੇਰ ਇਹਨਾਂ ਦੇ ਉੱਤੇ ਪਰਚੇ ਦਰਜ ਹੋ ਗਏ ਗੁੰਡਿਆਂ ਦੇ ਸੈੱਟ ਬਣ ਗਈ ਮੈਂ ਤਾਂ ਰੋਲਾ ਪਾਤਾ ਜੀ ਲੋਕ ਤਾਂ ਫਿਰ ਦੇ ਬਿੱਟੂ 15 ਕਾ ਰੁਪਈਆ ਕਰਨਾ 15 ਕਾ ਪਹਿਲਾਂ ਤਾਂ ਮੈਂ ਲੈ ਕੇ ਆ ਡੀਆਈਜੀ ਨੂੰ ਪੁੱਛੂਗੀ ਵੀ ਜੇ ਡੀਜੀਪੀ ਦੀ ਵੀ ਕੋਈ ਵੈਲਿਊ ਨਹੀਂ ਇਹ ਤਾਂ ਸਾਨੂੰ ਪਤਾ ਕਿ ਉਹਦੀ ਕੋਈ ਵੈਲਿਊ ਨਹੀਂ ਜੇ ਉਹ ਆਰਡਰ ਵੀ ਕਰਦਾ ਇਹ ਨਹੀਂ ਮੰਨਦੇ ਲੇਕਿਨ ਜੇ ਤੂੰ ਵੀ ਨਹੀਂ ਮੰਨਣਾ ਤਾਂ ਮੈਨੂੰ ਦੱਸੇ ਕਿਉਂਕਿ ਕੱਲ ਨੂੰ ਮੈਂ ਜਾਊਂਗੀ ਉਹ ਜਿਹੜਾ ਇਹਨਾਂ ਨੇ ਹੱਡਕੁਆਟਰ ਬਣਾਇਆ ਤੁਸੀਂ ਹੁਣ ਚਾਹਦੇ ਕੀ ਹੈ ਕਿ ਉਹ ਸਰਹਤ ਦੋਗੀ ਮੇਰੀ 22 ਸਾਲ ਦੀ ਜ਼ਿੰਦਗੀ ਇਤਲਾਕ ਕੋਕੀ ਕੋਕੀ ਵੇਕਟਾ ਹੋਵੇ ਤਾਨੂੰ ਮੇਰੇ ਵਾਪਸ ਮਿਲੇ ਚਾਹੁੰਦੀ ਤੁਸੀਂ ਹਾਂਜੀ ਜੋ ਤੁਹਾਡੀ ਕੋਕੀ ਤੁਹਾਨੂੰ ਵਾਪਸ ਮਿਲੇ ਨੇਚਰਲੀ ਮੈਂ ਗੱਡੀ ਚੋਰੀ ਕੀਤੀ ਮੇਰਾ 골 ਮੇਰੇ ਗਾਲ ਤੋਂ ਗਹਿਣੇ ਲਾਏ ਜੀ 32 ਟੋਲੇ ਸੋਨਾ ਇੱਥੇ ਤੱਕ ਜਿਹੜਾ ਐਸ ਐਚਓ ਹੈ ਇਹ ਜਿਹੜਾ ਗਹਿਣੇ ਲੁੱਟ ਰਿਆ ਇਸੇ ਦਾ ਗਨਮੈਨ ਬੀਬੀ ਦੇ ਅੱਗੇ ਚ ਗਵਾਹੀ ਦੇ ਗਿਆ ਬਿਆਨ ਦੇ ਗਿਆ ਵੀ ਮੈਂ ਇਸ ਐਸ ਐਚਓ ਨਾਲ ਗਨਮੈਨ ਸੀ ਮੇਰੇ ਸਾਹਮਣੇ ਜਿਹੜੇ ਮੋਬਾਈਲ ਕੋਈ ਹੈ ਗੈਣੇ ਕੋਈ ਆ ਕੋਈ ਗੱਡੀ ਕੋਈ ਆ ਮੇਰੇ ਸਾਹਮਣੇ ਕੋਈ ਆ ਉਸ ਬਿਆਨ ਦੇ ਇਸ ਐਸ ਐਚ ਤੇ ਪਹੁੰਚਿਆ ਹੋਇਆ ਐਫ ਆਈ ਆਰ ਪਰ ਜੋਗੀ ਬੁੜਕੇ ਰੈਸਟਰੀ ਨਹੀਂ ਵਾਸਤਾ ਨਹੀਂ ਹੋਈ ਸ਼ਾਇਦ ਉਹ ਦੀ ਪ੍ਰਮੋਸ਼ਨ ਹੋਊਗੀ ਉਹ ਬਰਿੰਦਰ ਜੀ ਕਾਫੀ ਲੰਬੇ ਸਮੇਂ ਤੋਂ ਇਹ ਲੜਾਈ ਲੜ ਰਹੇ ਨੇ ਤੁਸੀਂ ਵੀ ਆਂਡਾਲ ਦੇ ਦਿਓ ਕੀ ਦੇ ਇਸ ਦਾ ਮਤਲਬ ਤੁਸੀਂ ਜੀ ਨਹੀਂ ਪ੍ਰਸ਼ਾਸਨ ਫੇਲ ਹੈਗਾ ਇਸ ਵਿੱਚ ਮੈਂ ਕਹਿੰਦਾ ਜੀ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਵਧੀਆ ਸਰਕਾਰਾਂ ਫੇਲ ਹੈ ਸਰਕਾਰ ਜਿਹੜੀ ਗੁੰਡੇ ਅੰਸਰਾਂ ਨਾਲ ਲੜ ਜਾਂਦੀ ਹੈ ਗੁੰਡੇ ਅੰਸਰਾਂ ਨਾਲ ਐ ਜੇ ਕਰੋੜ ਦੀ ਪ੍ਰਾਪਰਟੀ ਵਿਕੂ ਉਹਨਾਂ ਤੋਂ 23 ਲੱਖ ਰੁਪਏ ਜਾਣਾ ਹੁੰਦਾ 25 ਪੈਸੇ ਜਾਣੇ ਚਾ ਚਾਹ ਹੋ ਐਸਐਸਪੀ ਹੈ ਚਾਹ ਹੋ ਆਈਜੀ ਹੈ ਤੇ ਐਡੀਆਈਜੀ ਹੈ ਸਾਰੇ ਬੰਦੇ ਪਰਸੈਂਟੇਜ ਦੇ ਜਿਹੜੇ ਜਿਹੜੇ ਬੰਦੇ ਗੁੰਡੇ ਵਾਲੇ ਵੇ ਇੱਥੇ ਮੋਹਾਲੀ ਹੋ ਰਿਹਾ ਮੋਹਾਲੀ ਕੋਈ ਵੀ ਪ੍ਰਾਪਰਟੀ ਦਾ ਕੇਸ ਆਂਦਾ ਬਿਆਨਾਂ ਦਾ ਕੇਸ ਆਂਦਾ ਸਾਡੇ ਕੋਲੇ ਆਏਗਾ ਅਗਲਾ ਕਹਿੰਦਾ ਜੀ ਦੱਸੋ ਤੁਸੀਂ ਸਾਨੂੰ ਕੀ ਪਰਸੈਂਟ ਦੇਓ ਪਰਸੈਂਟੇਜ ਬੰ ਕੰਮ ਚੱਲ ਰਿਹਾ ਸਰਕਾਰਾਂ ਜਮ੍ਹਾਂ ਅੱਖਾਂ ਵਿੱਚ ਹੀ ਬੈਠੀਆਂ ਥੱਲੇ ਇੱਕ ਕ੍ਰੈਸਰ ਵਾਲਾ ਰੋ ਰਿਹਾ ਸੀ ਕਹਿੰਦਾ ਮੇਰਾ ਖਿਦਰਾਬਾਦ ਕ੍ਰੈਸਰ ਹੈਗਾ ਉਹ ਆਪਣਾ ਨਾਂ ਨਹੀਂ ਦੱਸਣਾ ਚਾਹੁੰਦਾ ਅਸੀਂ ਨਹੀਂ ਨਾਂ ਦੱਸਣਾ ਚਾਹੁੰਦੇ ਤਾਂ ਕਿ ਅਗਲੇ ਦੇ ਖਿਲਾਫ ਕੋਈ ਵੀਜਰਦ ਕਹਿੰਦਾ 1.5 ਲੱਖ ਰੁਪਈਆ ਜਿਹੜਾ ਇਹ ਹਾਲ ਚੱਲ ਰਹੀ ਹੈ ਸੰਧੂ ਮਾੜ ਜੀ ਗੁਰਪ੍ਰਾਖ ਸਾਹਿਬ ਦੀ ਬੇਅਦਬੀ ਹੋਈ ਆ ਖੰਡਪਾਟ ਸਾਹਿਬ ਨੂੰ ਸ਼ੁਰੂ ਕਰਾਇਆ ਸੀ ਕੰਮ ਕਰਾਇਆ ਸੀ ਉਹ ਦੱਸੋ ਕੀ ਕਹਿੰਦੇ ਇਹ ਕਹਿੰਦੇ ਆ ਦੇਖੋ ਇਹ ਐਸ ਐਚਓ ਆ ਐਫ ਆਈ ਆਰ ਕੀਤੀ ਸਰਦਾਰ ਰੁਦਮ ਸਿੰਘ ਨੂੰ ਉਹ ਕਹਿੰਦੇ ਨੋ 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 ਗਲਤ ਕੰਮ ਆ ਤੁਸੀਂ ਉਹਨਾਂ ਦੇ ਪਾਠੀ ਕਿਉਂ ਚੱਕ ਕੇ ਲਿਆਏ ਕਿਉਂਕਿ ਮੇਰੇ ਬੱਚੇ ਐਸੀ ਖੁਸ਼ੀ ਚ ਐਸੀ ਖੰਡਪਾਟ ਕਰਾਉਣਾ ਸੀ ਉਹ ਮੰਨਣਾ ਕਰ ਤੇਰੇ ਐਫ ਆਈ ਆਰ ਚੱਲੀ ਕਿੰਨਾ 8 ਸਾਲ ਪਾਠੀਆਂ ਨੇ ਵੀ ਮੈਂ ਵੀ ਅਸੀਂ ਮੁਕਦਮਾ ਲੜਿਆ ਮੇਰਾ ਹੀ ਘਰ ਪਰ ਮੈਂ ਹੀ ਮੁਕਦਮਾ ਲੜ ਰਹੀ ਆ ਮੈਂ ਹੀ ਬਰੀ ਹੋ ਰਹੀ ਆ ਬਟ ਨੌਨਸੈਂਸ ਲਾਅ ਹੈ ਕਿੱਥੇ ਔਰ ਮੈਂ ਪੋਲਿਟਿਕਲ ਸਾਇੰਸ ਦੀ ਮਾਸਟਰਸ ਕੀਤੀ ਹੋਈ ਆ ਮੈਂ ਫੋਰਨ ਸਰਵਿਸ ਕੀਤੀ ਹੋਈ ਆ ਅਸੀਂ ਇਥੇ ਲਾਅ ਪੜ੍ਹਿਆ ਹੋਇਆ ਬਟ ਆ ਜਿਹੜਾ ਲਾਅ ਐਸ ਹੈੱਡਕੁਆਟਰ ਚ ਬਣਿਆ ਹੋਇਆ ਬਾਦਲਾਂ ਨੇ ਦੇਖੋ ਵੀਪਾ ਮੈਂ ਬੈਠਾ ਔਰ ਜਿਹੜਾ ਗਿਆ ਉਹ ਕੀ ਕੈਪਟਨ ਮਨਿੰਦਰ ਸਿੰਘ ਉਹਨੂੰ ਬੁਲਾਦ ਕਰਨ ਦੇ ਕਿਸ਼ੋ ਅਸੀਂ ਬਚਾਇਆ ਅਸੀਂ ਨੀ ਪੈਸੇ ਲੈ ਅਸੀਂ ਲੈ ਸਕਦੇ ਸੀ ਉਦੋਂ ਲੇਕਿਨ ਨਹੀਂ ਸਾਡੀ ਜ਼ਮੀਰ ਇਦਾਂ ਦੀ ਨਹੀਂ ਜਿੱਦਾਂ ਪੇ ਜ਼ਮੀਰੇ ਇਹ ਤੁਰੇ ਫਿਰਦੇ ਆ ਭਗਵੰਤ ਮਾਨ ਕਹਿੰਦਾ ਸਾਨੂੰ ਇਹ ਸੀਗਾ ਵੀ ਚਲੇ ਵਧੀਆ ਬੰਦਾ ਹੈਗਾ ਇਹਨੂੰ ਪਿੰਡਾਂ ਦਾ ਸਾਰਾ ਪਤਾ ਇਹ ਲੋਕੇ ਬੈਠਾ ਆ ਇੱਕ ਹਰ ਵਾਰੀ ਲਾਈਵ ਜਾਂਨੀ ਹਮੇ ਹਰ ਵਾਰ ਪ੍ਰੈਸ ਕਾਨਫਰੰਸ ਹੁੰਦੀ ਹੈ ਚੰਡੀਗੜ ਕਿੰਨੀ ਆਉਂਦੀ ਹੈ ਇੱਥੇ ਕਿੰਨੀ ਆਉਂਦੀ ਹੈ ਲੁਧਿਆਣੇ ਕਿਉਂ ਇਹ ਬੋਲਾ ਇਹ ਨਿਤ ਦੇ ਦੇ ਲੁਧਿਆਣੇ ਜਾਂਦਾ ਇਹ ਕਿਉਂ ਨਹੀਂ ਪਤਾ ਕਰਦਾ ਕਿ ਇਹ ਚੰਦੂ ਲੁਧਿਆਣੇ ਛੋਕੀ ਦੀ ਅੱਜ ਮਾਸਟਰ ਨੂੰ ਮਿਲੇ ਤੇ ਗਾੜੀ ਕਿਤਾ ਐਨਆਰਆਈ ਮਾਸਟਰ ਜੀ ਸਰ ਪਹਿਲਾਂ ਤਾਂ ਸੀ ਸਾਡੇ ਉਹ ਕਾਲੀਵਾਲ ਜੀ ਸੀ ਨਹੀਂ ਜੀ ਪਹਿਲਾਂ ਸੀਗੇ ਆਪਣੇ ਉਹ ਮਰੇ ਗੱਛੇ ਮੇਰੇ ਤੁਸੀਂ ਹਾਂਜੀ ਮੈਂ ਕਹਾਂ ਸਾਰੇ ਇਹਨਾਂ ਨੇ ਮੇਰਾ ਐਂਟਰੀ ਪਾਸ ਬੰਦ ਕਰ ਦਿੱਤਾ ਸੁਣ ਨਹੀਂ ਸਕਦੇ ਮੈਂ ਜਾਣੀ ਹਾਂ ਸੁਣ ਨਹੀਂ ਸਕਦੇ ਕਿ ਉਹਨਾਂ ਨੇ ਜਦ ਹੀ ਫੋਨ ਕੀਤਾ ਉਹਨਾਂ ਡੀਜੀਪੀ ਇਹ ਕੀ ਗੱਲ ਆ ਕਿ ਬੀਬੀ ਚੰਦਨ ਨਹੀਂ ਆਉਂਦੀ ਇਸ ਪਾਸ ਕਿਉਂ ਨਹੀਂ ਜਾਂਦੇ ਨਹੀਂ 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 ਮੀਟਿੰਗ ਹਾਲ ਸੀ ਜੀ ਐਸ ਸੀ ਜੀ ਹਾਲ ਚਲੋ ਮੈਂ ਗਈ ਉਹਨਾਂ ਡੀਜੀਪੀ ਸਾਹਿਬ ਨੇ ਬਹੁਤ ਵਧੀਆ ਢੀ ਕੀਤਾ ਮੈਂ ਕਹਾਂ ਜੀ ਮੇਰਾ ਜਿਹੜਾ ਓਪਨ ਲੁੱਟਿਆ ਸੀ ਉਹ ਦੇ ਦਿਓ ਉਹਨਾਂ ਨੇ ਉਸ ਮੇਰੇ ਆਪਣਾ ਡੀਟਰ ਬੁਲਾਇਆ ਉਹਨੂੰ ਐਲ.ਆਈ. ਕਰਾਈ 388 ਲੱਖ 3000 ਬਣੇ ਉਹ ਕਹਿੰਦੇ ਵਿਭਾਗ ਮੈਨੂੰ 2 ਦਿਨ ਦੇ ਦੇ ਮੈਂ ਵਾਪਸ ਕਰਾਉਣਾ ਕੁਦਰਤੀ ਉਹਨਾਂ ਦਾ ਕੋਈ ਟ੍ਰਾਂਸਫਰ ਹੋ ਗਈ ਜਾਂ ਕੋਈ ਰੋੜਾ ਪੈ ਗਿਆ ਉਸ ਤੋਂ ਬਾਅਦ ਫਿਰ ਛੋਟਾ ਬੱਧ ਆ ਗਿਆ ਉਸ ਤੋਂ ਬਾਅਦ ਸਨਾਣਾ ਤੁਹਾਨੂੰ ਆਏ ਕੋਈ ਹੋਰ ਨਾ ਸਤ ਜੀ ਤੁਸੀਂ ਗੁਰਦੀਪ ਧਾਲੀਵਾਲ ਜੀ ਨੂੰ ਮਿਲੇ ਸੀ ਜਦੋਂ ਐਨ.ਆਰ.ਆਈ. ਦੀ ਮੀਟਿੰਗ ਆ ਧਾਲੀਵਾਲ ਜੀ ਨੇ ਦੋ ਵਾਰੀ ਆਥੈਂਟਿਕਲੀ ਕਿਹਾ ਉਹ ਪੈਸੇ ਪੀ ਇਹਦਾ ਵੀ ਪੀਰ ਸਮਾਨ ਜਿਹੜਾ ਲੁੱਟਿਆ ਸਾਬਤ ਹੋ ਗਿਆ ਵਾਪਸ ਕਰੋ ਆਪਣੇ ਘਰ ਨੂੰ ਜਾ ਕੇ ਉੱਥੇ ਆ ਗਿਆ ਪੀਕੇ ਸਿੰਘ ਉਹਨੂੰ ਬਣਾਤਾ ਐਨ ਆਰ ਆਈ ਐਡੀ ਜੀ ਪੀ ਉਹ 2008 ਤੋਂ ਸਾਡੇ ਪਿੱਛੇ ਆ ਹਰੇਕ ਵਾਰੀ ਕ੍ਰਿਮੀਨਲਸ ਦੇ ਹੱਕ ਵਿੱਚ ਇਨਕੁਆਰੀਆਂ ਕਰਦਾ ਰਿਹਾ ਫਿਰ ਸਰ ਉਸ ਬੰਦੇ ਨੇ ਇੱਕ ਗਿਰੋਹ ਨਾਲ ਰਲ ਕੇ ਜਲੰਧਰ ਹੁਸ਼ਿਆਰਪੁਰ ਰੋਪੜ ਕਪੂਰਾ ਉਹਨਾਂ ਨੂੰ ਖੂਬ ਪਜਾਇਆ ਲੇਕਿਨ ਵਿਚਾਰਾ ਹਾਰ ਗਿਆ ਹੁਣ ਜੇ ਤੁਸੀਂ ਹਾਰ ਜਾਂਦੇ ਝੂਠ ਦਾ ਹਾਰੂਗਾ ਜਿੱਥੇ ਮਰਜੀ ਠੀਕ ਆ ਮੇਰੀ ਜ਼ਿੰਦਗੀ ਬਰਬਾਦ ਹੋਈ ਕੋਈ ਬਾਤ ਨਹੀਂ ਲੇਕਿਨ ਇਹਨਾਂ ਨੂੰ ਦੱਸ ਦਿੱਤਾ ਕਿ ਤੁਸੀਂ ਝੂਠੇ ਹੋ ਅੱਜ ਕੀ ਪੋਜੀਸ਼ਨ ਹੈ ਜੀ ਵੀ ਕੀ ਰਿਪੋਰਟ ਹੈ ਅੱਜ ਦੀ ਕਿ ਤੁਹਾਡੀ ਅੱਜ ਦੀ ਪੋਜੀਸ਼ਨ ਦਾ ਸਿਆਪਾ ਕਰੂੰ ਜਾ ਕੇ ਇਹਨਾਂ ਨੂੰ ਰੋਂਗੀ ਜਾ ਕੇ ਇਹਨਾਂ ਮੈਂ ਹੋਰ ਤਾਂ ਨਹੀਂ ਪੋਜੀਸ਼ਨ ਨਾ ਨਹੀਂ ਤੁਸੀਂ ਕਿਹਾ ਸੀ ਡੀਐਸਪੀ ਸਾਹਿਬ ਉਹਨੂੰ ਡੀਐਸਪੀ ਦੇ ਬਰੰਟ ਜਾਂ ਮੈਂ ਜਾਊਂਗੀ ਇਹ ਨਹੀਂ ਮੈਂ ਬਾਅਦ ਵਿੱਚ ਕਹਿਣ ਵੀ ਸਾਨੂੰ 15 ਅਗਸਤ ਨੂੰ ਕਹਿ ਰਹੇ ਸੀ 15 ਅਗਸਤ ਨੂੰ ਇੱਥੇ ਪ੍ਰੋਟੈਸਟ ਕਰਨਾ ਕਾਲੀ ਜਾਤੀ ਮਨਾਉਂਗੀ ਮੈਂ ਝੰਡਾ ਲਗਾ ਮਨਾਉਂਗੀ ਉਹ ਗੱਲ ਕਰੋ ਜਿਹੜੀ ਕਰਨਾ ਨਹੀਂ ਸਰ ਨਹੀਂ ਸਰ ਜਿਹੜੀ ਜਿਹੜੀ ਬੀਬੀ ਨੇ ਕਿਹਾ ਵੀ ਜਿਹੜੀ ਆਜ਼ਾਦੀ 73ਵੀਂ 74ਵੀਂ ਮਨਾ ਰਹਾ ਦੇ ਸੋ ਕਿਹੜੀ ਆਜ਼ਾਦੀ ਦੀ ਗੱਲ ਕਰ ਰਹਾ ਅਸੀਂ ਐਨ ਆਰ ਆਈ ਵੀ ਰੋ ਰਹੇ ਪੰਜਾਬੀ ਜਿਹੜਾ ਇੱਥੇ ਲੋਕ ਦੇਸ ਵਾਸੀਆਂ ਰੋ ਰਹੇ ਆ ਇਹ ਕਾਲੀ ਆਜ਼ਾਦੀ ਮਨਾਉਣ ਦੀ ਤਿਆਰੀ ਕਰ ਰਹੇ ਕੱਲ ਦੀ ਬੀਬੀ ਕਹ ਰਹੀ ਕਾਲੀ ਜਾਤੀ ਬਣਾਉਂਗੀ ਕਿਸ ਤਰ੍ਹਾਂ ਤੁਹਾਡਾ ਕੀ ਸਟੈਂਡ ਹੋਏ ਕਿ ਅਸੀਂ ਸਾਰਾ ਜਿੱਥੇ ਵੀ ਬੀਬੀ ਸਾਡੀ ਕੋਈ ਡਿਊਟੀ ਲਾਉਗੀ ਸਾਡੇ ਨਾਲ ਸਾਡਾ ਸਹਿਯੋਗ ਮੱਕੂਗੀ ਅਸੀਂ ਉੱਥੇ ਨਾਲੇ ਨਾਲੇ ਖੜਦੇ ਹਾਂ ਚਾਹੇ ਉਹ 15 ਗਾਸ ਸਰਕਾਰ ਦੇ ਖਿਲਾਫ ਪੁਲਿਸ ਦੇ ਖਿਲਾਫ ਪਹਿਲਾਂ ਇਸ ਜਿਹੜਾ ਡੀਐਸਪੀ ਆਰਐਸਐਚਓ ਹੈ ਅੱਜ ਇਹਦਾ ਰੈਸਟ ਵਾਰੰਟ ਹੋਇਆ ਤੇ ਐਸਐਚਓ ਨਾਲ ਜਿਹਨੇ ਸਮਾਨ ਲੁੱਟਿਆ ਇਹ ਦੋਨਾਂ ਨੂੰ ਸਾਡੀ ਮੰਗ ਹੈ ਕਿ ਇਹਨਾਂ ਨੂੰ ਰੈਸਟ ਕਰਕੇ ਅੰਦਰ ਕਰਿਆ ਜਾਵੇ ਤਾਂ ਕਿ ਬੀਬੀ ਦਾ ਕੋਈ ਜਿਹੜਾ ਸੇਡਾ ਜਿਹੜਾ 21 ਸਾਲ ਦੀ ਕਮਾਈ ਹੈ ਕਿੰਨ੍ਹੇ ਸਾਲ ਦੀ ਪੋਟੈਂਸ਼ਲ ਹੈ ਉਹ ਦੂਰ ਹੋ ਜਾਏ ਅਗਲੀ ਕਾਰਵਾਈ ਇਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਰਿਕਵਰ ਕਰਕੇ ਸਮਾਨ ਇਹ ਆ ਕੋਠੀ ਰਿਕਵਰ ਕਰਕੇ ਇਹਨਾਂ ਦੇ ਹੈਂਡਓਵਰ ਕੀਤਾ ਜਿਹੜੇ ਸਰਕਾਰ ਕੈਰੀ ਇਨਵੈਸਟਿੰਗ ਪੰਜਾਬ ਹੈ ਐਨਆਰਐਸ ਵੀ ਕੈਰੀ ਇਨਵੈਸਟ ਕਰੋ ਉਹਨਾਂ ਨੂੰ ਕਿਸ ਗਿਆ ਲੁੱਟ ਕੇ ਉਹ ਇਹ ਜਿਹ ਜਿਹੜੇ ਸੁਣਦੇ ਵੀ ਆ ਤੁਹਾਡੇ ਰਾਹੀਂ ਦੇ ਸੁਣਨਗੇ ਤਾਂ ਬੀਬੀ ਐਨ ਆਰ ਆਈ ਜਗਿੰਦਰਪੁਰ ਸੰਧੂ ਨੂੰ ਪੁੱਛ ਲੈ ਜੇ ਇਨਵੈਸਟਮੈਂਟ ਵੀ ਕਰਨੀ ਹੈ ਸਿਰਫ ਦਾ ਸਿਰਫ ਇਹਨਾਂ ਨੂੰ ਪੁੱਛ ਲੈ ਫੋਨ ਤੇ ਪੁੱਛ ਲੈ ਇਹਨਾਂ ਦਾ ਫੋਨ ਨੰਬਰ ਲਿਖਾ ਦਾਂਗੇ ਤੁਹਾਡੇ ਰਾਹੀਂ ਚਲੇ ਜਾਊਗਾ ਜੋ ਇਹਨਾਂ ਦੇ ਨਾਲ ਹੋ ਰਹੀ ਹੈ ਅਸੀਂ ਨਹੀਂ ਕਹਿੰਦੇ ਕਿਸੇ ਹੋਰ ਐਨ ਆਰ ਆਈ ਨਾਲ ਹੋ ਜੇ ਸਾਡੇ ਨਾਲ 50 ਕ ਐਨ ਆਰ ਆਈ ਸਾਡੇ ਸੰਪਰਕ ਚਾਹਣਗੇ ਉਹ ਸਾਰੇ ਕਹਿੰਦੇ ਕਹਿੰਦੇ ਭਾਈ ਜੇ ਇੱਥੋਂ ਹਾੜੇ ਕਢਾ ਲੰਨੇ ਜੇ ਕੋਈ ਕੰਪਲੀਟ ਦਿੰਦਾ ਅਰਜ਼ੀ ਤੋਂ ਉਸੇ ਅੰਦਰੀ ਦਾ ਜਿਹੜਾ ਹੈਗਾ ਮਿੱਟੀ ਕਰਤਲੀਤ